ਭਾਈ, ਕੀ ਨਾਮ ਹੈ ਮਾਤਾ?
ਕੁਲਦੀਪ ਸਿੰਘ ਆ ਜੀ।
ਨਹੀਂ, ਤੇਰਾ ਤੁਹਾਡਾ ਨਾਮ?
ਚਰਨਜੀਤ ਆ ਮੇਰਾ ਨਾਮ।
ਕਿੱਥੋਂ ਆਏ?
ਪਿੰਡ ਪੱਖੋ ਆ ਸਾਡਾ।
ਤੇ ਕੀ ਮਾਮਲਾ ਹੈ, ਕੀ ਹੋਇਆ ਜਿਹੜਾ?
ਹੋਇਆ ਜੀ, ਮਸ਼ੀਨ ਤੇ ਗਿਆ ਸੀਗਾ। ਆਂਹਦਾ ਮੈਂ ਮਸ਼ੀਨ ਤੇ ਜਾਣਾ, ਘਰੋਂ ਰੁੱਸ ਕੇ ਆਈ ਆ। ਤਿੰਨ ਚਾਰ ਬੰਦੇ ਰਾਤ ਨੂੰ ਲੈ ਕੇ ਆਏ ਜਾ ਕੇ। ਘਰੋਂ ਕੋਈ ਸਮਾਨ ਨਹੀਂ ਛੱਡਿਆ ਮੇਰੇ। 20,000 ਦਾ ਸੌਦਾ ਲਿਆ ਕੇ ਮੁੰਡੇ ਨੇ ਸਿੱਟਿਆ ਸੀਗਾ। ਭਰਾਵਾਂ ਨੇ ਉਹ ਵੀ ਬੋਰੀਆਂ ਭਰ ਲਈਆਂ। ਨਵਾਂ ਸਰਪੰਚ ਵੀ ਘਰੇ ਸੱਦ ਲਿਆ ਮੋਦੇ, ਬੋਰੀਆਂ ਸਮਾਨ ਦੀਆਂ ਭਰ ਲਈਆਂ। ਤੇ ਘਰੇ ਸਾਨੂੰ ਦਬਕੇ ਵੀ ਦਿੱਤੇ। ਮੁੰਡਾ ਨਾਲ ਇਹਨਾਂ ਦੇ ਕੋਈ ਮਜ਼੍ਹਬੀ ਸਿੱਖਾਂ ਦਾ ਮੁੰਡਾ, ਉਹਨੇ ਵੀ ਮੇਰੇ ਮੁੰਡੇ ਨੂੰ ਧਮਕੀਆਂ ਦਿੱਤੀਆਂ, ਕਹਿੰਦਾ ਮੈਂ ਤੈਨੂੰ ਛੱਡਦਾ ਨਹੀਂ, ਮਾਰੂੰਗਾ ਤੈਨੂੰ ਮੈਂ। ਮੇਰੀ ਨੂੰਹ ਨੇ ਵੀ ਧਮਕੀਆਂ ਦਵਾਈਆਂ, ਕਹਿੰਦੀ ਮਰਵਾਉਂਗੀ ਮੈਂ, ਮੇਰੇ ਕਹਿੰਦੀ ਹੋਰ ਰੱਖਿਆ ਵਾ ਬੰਦਾ। ਤੇ ਮਗਰ ਭਾਈ ਬੰਦੇ ਵੀ ਆਉਂਦੇ ਸੀ, ਗੱਡੀਆਂ ਤੇ ਚੜ੍ਹਾ ਚੜ੍ਹਾ ਕੇ ਲਿਜਾਂਦੇ ਸੀ ਮੇਰੀ ਨੂੰਹ ਨੂੰ। ਰਾਤ ਨੂੰ ਉਤਾਰ ਕੇ ਵੀ ਜਾਂਦੇ ਸੀ। ਇੱਕ ਦਿਨ ਰਾਤ ਨੂੰ 7 ਵਜੇ ਆਈ ਆ, ਜਿੱਦਾਂ ਮੇਰਾ ਮੁੰਡਾ ਮਸ਼ੀਨ ਤੇ ਗਿਆ। ਘਰੋਂ ਮੈਂ 7 ਵਜੇ ਤੜਕੇ ਤੋਰਿਆ ਗਿਆ, ਰੋਟੀ ਟੁੱਕ ਲਾਹ ਕੇ ਸਾਰਾ ਕੁਝ ਦੇ ਕੇ। ਸਾਡੇ ਪਿੰਡੋਂ ਰੋਟੀ ਟੁੱਕ ਲੈ ਕੇ ਤੇ ਮੁੜ ਕੇ ਗੁਆਂਢੀਆਂ ਤੋਂ ਮੇਰੇ ਤੋਂ ਪੈਸੇ ਵੀ ਫੜ ਕੇ ਲਿਆਇਆ। 1500 ਮੁੰਡੇ ਨੂੰ ਮੈਂ ਇੱਕ ਦਿੱਤਾ ਉਹਦੇ ਨੂੰ।
20। ਰੌਲਾ ਕੀ ਸੀ, ਕਿਉਂ ਐਂ ਕਰਦੇ ਸੀ?
ਇਹ ਜੀ ਮੇਰੇ ਮੁੰਡੇ ਨੂੰ ਮਾਰਨਾ ਚਾਹੁੰਦੇ ਸੀਗੇ। ਮੁੰਡਾ ਜਦੋਂ ਮੈਂ ਘਰੋਂ ਤੋਰਿਆ, 20,000 ਮੈਂ ਇੱਕ ਦਿੱਤਾ ਆਪਦੇ ਮੁੰਡੇ ਨੂੰ, 1500 ਇੱਕ ਦਿੱਤਾ। ਬੀਬੀ ਕਹਿੰਦਾ ਉਧਰ ਜਾ ਕੇ ਤੈਨੂੰ ਮੈਂ ਪੈਸੇ ਪਾ ਦੂੰਗਾ, 5 ਦਿਨਾਂ ਚ ਤੇਰੇ ਮੈਂ ਪਹੁੰਚੂੰਗਾ ਜਾ ਕੇ ਅੰਦਰਾਂ ਕੰਨੀ। ਮੈਂ ਰੋਟੀ ਟੁੱਕ ਚਾਹ ਪਾਣੀ ਕਿੱਥੋਂ ਪੀਊਂਗਾ? 20,000 ਮੈਂ ਇੱਕ ਦਿੱਤਾ, 1500 ਇੱਕ ਦਿੱਤਾ ਮੁੰਡੇ ਨੂੰ।
ਨਹੀਂ, ਹੁਣ ਥਾਣੇ ਮੂਹਰੇ ਧਰਨਾ ਲਾਇਆ ਤੁਸੀਂ, ਕੀ ਮੰਗ?
ਧਰਨਾ ਮੇਰਾ ਲਾਇਆ ਜੀ, ਮੇਰੀ ਮੰਗ ਇਹ ਆ, ਉਮਰ ਭਰ ਦੀ ਸਜ਼ਾ ਸਾਰੇ ਪਰਿਵਾਰ ਨੂੰ। ਜਿਹੜਾ ਮੁੰਡਾ ਨਾਲ ਸੀਗਾ, ਉਹ ਮੁੰਡਾ ਰੱਖਣਾ ਚਾਹੁੰਦਾ, ਮੇਰੀ ਨੂੰਹ ਨੂੰ ਉਹਦੇ ਘਰੇ ਵਸਾਉਣਾ ਚਾਹੁੰਦਾ। ਮੇਰੀ ਨੂੰਹ ਰਾਤ ਨੂੰ 2 ਵਜੇ ਤੱਕ ਫੋਨ ਲਾਉਂਦੀ ਸੀ ਉਹਨੂੰ, ਸਾਰੀ ਦਿਹਾੜੀ ਫੋਨ ਲਾਉਂਦੀ ਸੀਗੀ, ਵੀਡੀਓ ਕਾਲ ਕਰਦੀ ਸੀ।
ਮੁੰਡਾ ਤਾਂ ਕਪੈਣ ਤੇ ਵਗ ਗਿਆ ਸੀਗਾ, ਇਹਨਾਂ ਨੇ ਤਾਂ ਨਾ ਸਹੁਰੇ ਨੇ ਸੱਦਿਆਗਾ।
ਬਾਲੇ ਤੋਂ ਸੱਦਿਆ ਮੀਤ ਨੇ। ਬਾਲੇ ਤੋਂ ਮੋੜਿਆ ਪਿੱਛੋਂ।
ਇਹਨਾਂ ਨੇ ਸੱਦ ਕੇ।
ਜਦੋਂ ਬਾਲੇ ਤੋਂ ਪਿੱਛੋਂ ਵਾਪਸ ਮੁੰਡਾ ਮੇਰਾ ਮੋੜਿਆ, ਘਰੇ ਇਹਨੇ ਬੰਦੇ ਸੱਦੇ ਵੀ ਸੀ, ਸਾਰਾ ਪਰਿਵਾਰ ਢਾਹ ਬੈਠਾ ਉੱਥੇ ਹੀ। ਕੇਰਾਂ ਗਲੀ ਚ ਆ ਗਿਆ, ਇੱਥੇ ਦੋ ਬੁੜੀਆਂ ਬੈਠੀਆਂ, ਉਹਨਾਂ ਨੇ ਉਹਨਾਂ ਦੇ ਹੱਥਾਂ ਦੇ ਵਿੱਚੋਂ ਕੱਢਿਆ। ਦੋ ਵਾਰੀ ਮੁੰਡੇ ਨੇ ਬਿਆਨ ਦਿੱਤੇ, ਮੇਰੀ ਕੁੱਟ ਮਾਰ ਹੋ ਗਈ ਕਹਿੰਦਾ।
ਕਿੰਨੀ ਕੁ ਦੇਰ ਹੋ ਗਈ ਸੀ ਵਿਆਹ ਨੂੰ?
ਵਿਆਹ ਨੂੰ 7 ਸਾਲ ਹੋ ਗਏ, ਅੱਜ ਤੀਜਾ ਦਿਨ ਹੋ ਗਿਆ। ਇਹ ਜਿਹੜੇ ਮੁਲਾਜ਼ਮਾਂ ਵੀ ਪੈਸੇ ਖਾ ਗਏ, ਮੇਰੀ ਗੱਲ ਕਿਉਂ ਨਹੀਂ ਸੁਣਦੇ? ਜਿਹੜੇ ਵਿਕ ਗਏ ਬੰਦੇ ਇਹ ਉਧਰ ਹੋ ਗਏ ਸਾਰੇ ਮੁਲਾਜ਼ਮ। ਮੈਨੂੰ ਇਹ ਚਾਹੀਦਾ, ਜਿੰਨਾ ਘਰ ਦਾ ਪਰਿਵਾਰ ਸਣੇ ਮੇਰੀ ਨੂੰਹ, ਉਮਰ ਭਰ ਦੀ ਸਜ਼ਾ ਚਾਹੀਦੀ ਹੈ। ਬੱਚੇ ਮੈਨੂੰ ਮਿਲਣੇ ਚਾਹੀਦੇ ਆ, ਸਾਥ ਮਿਲਣਾ ਚਾਹੀਦਾ, ਮੇਰੇ ਪੁੱਤ ਦਾ ਪ੍ਰੂਫ ਆ।
ਕੀ ਨਾਮ ਹੈ?
ਗੁਰਮੀਤ ਕੌਰ ਹੈਗਾ ਜੀ।
ਕਿਹੜਾ ਪਿੰਡ ਹੈ?
ਪੱਖੋ ਤੋਂ।
ਪੱਖੋ ਕੈਂਚੀਆਂ ਵਿਆਹੀ ਮੈਂ ਰਾਮਪੁਰੇ ਆਂਗੀ।
ਤੁਸੀਂ ਨਾ ਬੋਲੋ। ਕੀ ਰੌਲਾ ਕੀ ਹੈ?
ਰੌਲਾ ਕੋਈ ਨਹੀਂ ਜੀ, ਬਸ ਬਹੂ ਦਾ ਥੋੜਾ ਜਿਹਾ ਬਾਹਰ ਚੱਕਰ ਚੱਲਦਾ ਸੀਗਾ, ਮੁੰਡਾ ਦਾ ਕਪੈਣ ਤੇ।
ਕੀ ਲੱਗਦਾ ਸੀ?
ਮੇਰਾ ਭਰਾ ਲੱਗਦਾਗਾ। ਹਾਂਜੀ, ਬਹੂ ਟੇਕਦੀ ਨਹੀਂ ਸੀਗੀ। ਬਸ ਜਦੋਂ ਮੈਂ ਜਾਂਦੀ ਸੀ, ਇਹਨਾਂ ਦਾ ਕਲੇਸ਼ ਹੁੰਦਾ ਹੀ ਹੁੰਦਾ ਸੀਗਾ। ਤੇ ਬਸ ਇਹ ਤੋਂ ਬਾਅਦ ਮੁੰਡਾ ਕਪੈਣ ਤੇ ਵਗ ਗਿਆ। ਬਸ ਮੇਰੇ ਤਾਂ ਕੋਈ ਗੱਲ ਨਹੀਂ ਹੋਈ। 10 ਦਿਨ ਹੋਏ ਸੀ ਅੰਮ੍ਰਿਤ ਛਕੇ ਨੂੰ। ਤੇ ਬਸ ਸਹੁਰੇ ਨੇ ਫੋਨ ਲਾਇਆ ਕਿ ਤੂੰ ਆਵਦੇ ਜਵਾਕ ਲੈ ਜਾ। ਤੇ ਬਸ ਉਹਨੂੰ ਮੁੰਡੇ ਨੂੰ ਜਾਣ ਸਾਰ ਉਹਨਾਂ ਨੇ ਅੰਦਰ ਸਿੱਟ ਲਿਆ। ਸਿੱਟ ਕੇ ਉਹਨੂੰ ਪੂਰਾ ਕੁੱਟਿਆ, ਕੁੱਟ ਕੱਟ ਕੇ ਉਹਨੂੰ ਗਲੀ 'ਚ ਸਿੱਟਤਾ। ਸਾਨੂੰ ਤਾਂ ਬਾਅਦ 'ਚ ਫੋਨ ਲਾਇਆ ਇਹਨਾਂ ਨੇ ਵੀ ਚੱਕ ਲਓ ਆ ਕੇ ਬਸ।
ਥਾਣੇ ਮੂਹਰੇ ਧਰਨਾ ਲਾਇਆ?
ਧਰਨਾ ਲਾਇਆਗਾ ਵੀ ਇਹਨਾਂ ਦਾ ਸਾਰਾ ਟੱਬਰ ਚੱਕਣ, ਚੱਕ ਉਹਨਾਂ ਨੂੰ ਅੰਦਰ ਠੋਕਣ। ਸਾਨੂੰ ਕੁਛ ਨਹੀਂ ਚਾਹੀਦਾ, ਸਾਰੀ ਉਮਰ ਭਰ ਦੀ ਸਜ਼ਾ ਚਾਹੀਦੀ ਹੈਗੀ ਬਸ। ਸਾਨੂੰ ਤਾਂ ਸਜ਼ਾ ਚਾਹੀਦਾ, ਸਾਰਾ ਟੱਬਰ ਅੰਦਰ ਚਾਹੀਦਾਗਾ। ਸਾਨੂੰ ਕੁਛ ਨਹੀਂ ਚਾਹੀਦਾਗਾ, ਕੁਛ ਨਹੀਂ ਲੈਣਾਗਾ।
ਕਿੰਨੀ ਦੇਰ ਧਰਨਾ ਲਾਉਣਾ?
ਹਾਂਜੀ?
ਧਰਨਾ ਕਿੰਨੀ ਦੇਰ?
ਕਿੰਨਾ ਟਾਈਮ? ਜਿੰਨਾ ਚਿਰ ਇਹ ਬੰਦੇ ਨਹੀਂ ਚੱਕੇ ਜਾਂਦੇ, ਅਸੀਂ ਇੱਥੇ ਬੈਠਾਂਗੇ।
ਸਜ਼ਾ ਨਹੀਂ ਹੁੰਦੀ
ਹਾਂ, ਜਿੰਨਾ ਚਿਰ ਸਾਨੂੰ ਮਹੀਨਾ ਕਿਉਂ ਨਾ ਲਾਉਣਾ ਪੈ ਜੇ, ਅਸੀਂ ਚੱਕਦੇ ਨਹੀਂਗੇ ਅਸੀਂ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਤੇ ਕੀ ਮਾਮਲਾ ਹੈ?
ਮੈਂ ਚਰਨ ਸਿੰਘ ਪੱਖੋਕੇ, ਜ਼ਿਲ੍ਹਾ ਬਰਨਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪੱਖੋਕੇ ਦਾ ਆਗੂ ਹਾਂ।
ਤਾਂ ਮਾਮਲਾ ਕੀ ਹੈ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ ਥਾਣੇ ਮੂਹਰੇ ਤੁਸੀਂ
ਇਹ ਮਸਲਾ ਸਾਡੇ ਪਿੰਡ ਦਾ ਗਰੀਬ ਨੌਜਵਾਨ ਬੇਟਾ ਇੱਥੇ ਭੁੱਚੋ ਵਿਆਹ ਹੋਇਆ ਸੀਗਾ। ਇਹ ਤੇ ਇੱਥੇ ਸਹੁਰੀ ਆਪਦੇ ਪਰਿਵਾਰ ਨੂੰ, ਆਪਦੇ ਘਰ ਵਾਲੀ ਨੂੰ ਲੈਣ ਵਾਸਤੇ ਆਇਆ ਹੋਇਆ ਸੀਗਾ। ਇੱਥੇ ਇਹਦੀ ਜਿਹੜੀ ਕੁੱਟਮਾਰ ਆ, ਇਹਨਾਂ ਨੇ ਸਹੁਰਿਆਂ ਨੇ ਇਹਦੀ ਕੁੱਟਮਾਰ ਕੀਤੀ। ਕੁੱਟਮਾਰ ਨਾਲ ਜਿਹੜਾ ਇਹ ਨੌਜਵਾਨ ਆ, ਇਹਦੀ ਮੌਤ ਹੋ ਗਈ। ਅਸੀਂ ਸਮੁੱਚਾ ਪਿੰਡ ਪੱਖੋਕੇ ਤੇ ਦੋਨੇ ਜਥੇਬੰਦੀਆਂ ਸਾਡੀਆਂ ਉੱਥੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਉਗਰਾਹਾਂ ਦੋਨੇ ਇਕਾਈਆਂ, ਅੱਜ ਅਸੀਂ ਇਨਸਾਫ, ਬੱਚੇ ਦੇ ਇਨਸਾਫ ਲੈਣ ਵਾਸਤੇ, ਜੋ ਦੋਸ਼ੀ ਆ ਉਹਨਾਂ ਤੇ ਪਰਚਾ ਕਰਾਉਣ ਵਾਸਤੇ ਅੱਜ ਥਾਣੇ ਦੇ ਮੂਹਰੇ ਇੱਥੇ ਧਰਨਾ ਦਿੱਤਾ ਗਾ। ਇਸ ਸੰਬੰਧ ਦੇ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਸ ਚੀਜ਼ ਦੀ ਵੀ ਜਿਹੜਾ ਬੱਚੇ ਇਸ ਮਸਲੇ ਦੀ ਪੜਤਾਲ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਪੁਲਿਸ ਹੁਣ ਕੀ ਕਹਿੰਦੀ?
ਪੁਲਿਸ ਨਾਲ ਹਜੇ ਟੇਬਲ ਤੇ ਗੱਲ ਨਹੀਂ ਹੋਈ, ਪੁਲਿਸ ਵੈਸੇ ਗੱਲਬਾਤ ਚੱਲ ਰਹੀ ਆ, ਸਾਡੀ ਕਮੇਟੀ ਬਣੀ ਆ। ਇਹ ਮੇਰੇ ਨਾਲੋਂ ਜ਼ਿਆਦਾ ਬਿਹਤਰ ਕਮੇਟੀ ਦੱਸ ਸਕਦੀ ਆ।
ਜੋ ਡੀਐਸਪੀ ਤੇ ਐਸਐਚਓ ਨੇ ਕਿਹਾ ਸੀਗਾ ਵੀ ਸਾਨੂੰ ਬਿਆਨ ਲਿਖਾਉਣਾ ਸੀ, ਪਰਚਾ ਦਰਜ ਕਰਨ ਨੂੰ ਤਿਆਰ ਹਾਂ।
ਹਾਂਜੀ, ਉਹ
ਕੱਲ ਵੀ ਇਹ ਆਏ ਸੀ ਉੱਥੇ ਸਾਡੇ ਸਾਹਮਣੇ, ਇਹਨਾਂ ਦੇ ਸਾਹਮਣੇ ਵੀ ਇਹਨਾਂ ਨੂੰ ਕਹਿ ਰਿਹਾ ਸੀ ਸਾਡੇ ਸਾਹਮਣੇ ਵੀ, ਉਹ ਕਹਿੰਦਾ ਸੀ ਤੁਸੀਂ ਬਿਆਨ ਲਿਖਾਓ, ਪਰਚਾ ਦਰਜ ਫੇਰ ਹੋਊਗਾ, ਵੀ ਪ੍ਰੋਸੈਸ ਹੈ ਇੱਕ, ਬਿਆਨਾਂ ਤੋਂ ਬਗੈਰ ਪਰਚਾ ਨਹੀਂ ਹੋ ਸਕਦਾ। ਉਹ ਲਿਖਾ
ਬਿਆਨ ਪਰਿਵਾਰ ਦੇਣ ਨੂੰ ਤਿਆਰ ਆ, ਅਸੀਂ ਬਿਆਨ ਵੀ ਦੇਵਾਂਗੇ। ਪਰਿਵਾਰ ਸਹਿਮਤ, ਬਿਆਨ ਦੇਣ ਵਾਸਤੇ ਇੱਥੇ ਆਏ ਆ, ਅਸੀਂ ਕਾਰਵਾਈ ਕਰਾਉਣ ਵਾਸਤੇ ਆਏ ਆ। ਵੀ ਨਾਲ ਅਸੀਂ ਇਹ ਵੀ ਮੰਗ ਕਰਦੇ ਆ ਵੀ ਜਿਹੜੇ ਦੋਸ਼ੀ ਆ, ਇਕੱਲੇ ਬਿਆਨ ਨਹੀਂ, ਉਹ ਦੋਸ਼ੀ ਵੀ ਜਲਦੀ ਜਿਹੜੇ ਗ੍ਰਿਫਤਾਰ ਕੀਤੇ ਜਾਣ।
ਪਰਚੇ ਤਾਂ ਹੋਣਗੇ ਤਾਂ ਬਾਅਦ ਹੀ, ਉਹ ਤਾਂ ਤੁਹਾਨੂੰ ਵੀ ਪਤਾ ਹੀ ਆ।
ਹਾਂਜੀ, ਨਹੀਂ, ਕੱਲ ਵੀ ਨਾਂ ਉਹਨਾਂ ਦੇ ਬਾਈ ਨੇਮ ਉੱਥੇ ਨਾਮ ਉਹਨਾਂ ਦੇ ਲਿਖਾਏ ਗਏ ਨੇ ਪਰਿਵਾਰ ਵੱਲੋਂ। ਅਜੇ ਤੱਕ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਨਹੀਂ ਕੀਤੇ ਗਏ ਪੁਲਿਸ ਨੇ।
ਨਾਲ ਹੀ ਫਿਰਦੇ ਘੁੰਮਦੇ।